ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਗੁਰਸੇਵਕ। ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਲਾਈਵ ਟੈਲੀਕਾਸਟ ਦੇ ਵਿੱਚ ਕਿ ਆਪਾਂ ਅੱਜ ਬੂਮ ਦੇ ਨਾਲ ਲੈਂਟਰ ਪਾਉਣਾ ਪੱਚੀ ਛੱਬੀ ਸੌ ਸਕੁਅਰ ਫੁੱਟ, ਢਾਈ ਤੋਂ ਲੈ ਕੇ ਪਲੱਸ ਪੰਜ ਘੰਟਿਆਂ ਦੇ ਵਿੱਚ ਵਿੱਚ ਇਹ ਕੰਮ ਨਿਬੇੜਦੀ ਆ। ਕੋਟਕਪੂਰੇ ਤੋਂ ਮਾਲ ਆਉਣਾ, ਵੀਰਾਂ ਨੇ ਪਾਈਪਾਂ ਪੁੱਪਾਂ ਕਰ ਲਈਆਂ ਫਿੱਟ। ਇੱਕ ਇਹਦੇ ਵਿੱਚ ਪਲਾਸਟਿਕ ਦੀ ਪਾਈਪ ਲੱਗਦੀ ਆ, ਸੁੰਡ ਪਾਈਪ ਜਿਹੜੀ ਅਗਲੇ ਪਾਸੇ ਲੱਗਣੀ, ਬਾਕੀ ਸਾਰੀਆਂ ਪਾਈਪਾਂ ਜਸਤੀ ਆ। ਤਕਰੀਬਨ ਹੈਵੀ ਆ ਕੰਮ ਇਹ, ਘੱਟੋ ਘੱਟ ਕਿੱਲਾ ਵਾਟ ਤੋਂ ਲਿਆ ਕੇ ਮਾਲ ਨੇ ਖਿੱਚਣਾ, ਉੱਪਰਲੇ ਪਾਸੇ ਸਿੱਟਣਾ, ਥੱਲਿਓਂ ਉੱਪਰਲੇ ਪਾਸੇ। ਆ ਇੱਥੋਂ ਚੱਲਣਾ ਮਾਲ ਨੇ ਤੇ ਉੱਪਰਲੇ ਪਾਸੇ ਤਾਂ ਛੱਤ ਤੇ ਮਾਲ ਲੈ ਕੇ ਆਉਣਾ। ਹਾਂਜੀ, ਮਸ਼ੀਨ ਆ ਗਈ ਹੈ ਥੱਲੇ ਪਾਸੇ ਤੇ ਥੱਲੇ ਪਾਸੇ ਫਿਟਿੰਗ ਫਿਟਿੰਗ ਵਗੈਰਾ ਕਰਕੇ ਤਾਂ ਨੂੰ ਪਾਈਪਾਂ ਚੜ੍ਹਾ ਦੇਣੀਆਂ। ਥੱਲੇ ਪਾਸੋਂ ਸਾਰੀ ਸੈਟਿੰਗ ਵਟਿੰਗ ਕਰ ਦੇਣੀ ਵੀਰਾਂ ਨੇ ਓਕੇ। ਆਹ ਖੜੀ ਉਹ ਮਸ਼ੀਨ, ਕੰਮਪਰੈਸਰ ਮਸ਼ੀਨ, ਜਿਹਨੇ ਇੱਥੋਂ ਪ੍ਰੈਸ਼ਰ ਦੇ ਨਾਲ ਮਾਲ ਚੜ੍ਹਾਉਣਾ ਤਾਂ ਉੱਪਰਲੇ ਪਾਸੇ। ਇਹ ਦਸ ਦਸ ਫੁੱਟ ਦੇ ਪੀਸ ਜਿਹੜੇ ਪਾਈਪਾਂ ਦੇ, ਜਸਤੀ ਪਾਈਪਾਂ ਜਿਹੜੀਆਂ ਜਿਨ੍ਹਾਂ ਦੇ ਲੋਕਰ ਆ, ਪੱਕੇ ਲੋਕ ਲੱਗਦੇ ਆ, ਕੱਚਾ ਕੰਮ ਨਹੀਂ ਹੈਗਾ। ਇੱਥੋਂ ਜਾਣਾ ਮਾਲ ਘੱਟੋ ਘੱਟ ਕਿੱਲਾ ਡੇਢ ਕਿੱਲਾ ਵਾਟ ਨੂੰ ਦੂਰ ਆ ਮਾਲ ਚੜ੍ਹਾਉਣਾ, ਮਾਲ ਜਿਹੜਾ ਪਾਈਪ ਨੇ ਚੜ੍ਹਾਉਣਾ ਸਾਰਾ ਇਹ ਮਾਲ ਕੰਪਰੈਸ਼ਰ ਦੇ ਥਰੂ ਹੀ ਜਾਣਾ। ਇੱਥੋਂ ਸਾਰੀ ਸੈਟਿੰਗ ਵਟਿੰਗ ਹੋ ਰਹੀ ਆ, ਆਪਾਂ ਤੁਹਾਨੂੰ ਲਾਈਵ ਨਾਲ ਦੀ ਨਾਲ ਦਿਖਾ ਰਹੇ ਹਾਂ। ਆਹ ਬੈਂਡ ਆ ਪਾਈਪਾਂ ਦੇ ਮੋੜ, ਜਿੱਥੇ ਮੋੜ ਪੈਣਾ। ਆਹ ਲੰਮੀ ਪਾਈਪ ਆ, ਚੜ੍ਹਾ ਤੇ ਬਾਈਆਂ ਨੇ ਆਵੇ ਠੋਕ ਠੋਕ ਕੇ ਫਿਟਿੰਗ ਕਰਤੇ, ਚੱਕ ਜੋੜਤਾ। ਇਦੋਂ ਹੁਣ ਇਹਨੂੰ ਜੋੜਨਗੇ। ਆਹ ਰੱਖ ਲਿਆ ਗੁਟਕਾ ਥੱਲੇ ਪਾਸੇ, ਗੁਟਕਾ ਰੱਖ ਕੇ ਥੱਲੇ ਪਾਸੇ ਤੇ ਕਰ ਲਈ ਫਿਟਿੰਗ ਇਹਦੀ ਓਕੇ ਰਿਪੋਰਟ ਦੇ ਵਿੱਚ। ਇਹਨੂੰ ਵੀ ਚੱਕ ਠੋਕਤਾ, ਜੋੜਤਾ। ਤੇ ਹੁਣ ਉੱਪਰਲੇ ਪਾਸੇ ਸਾਰੇ ਆਪਾਂ ਤੁਹਾਨੂੰ ਦਿਖਾ ਦਈਏ ਵੀ ਇੱਥੋਂ ਆਹ ਛੋਟੇ ਛੋਟੇ ਬੈਂਡ ਵੀ ਹੈਗੇ ਜਿਹੜੇ ਨਾਲ ਨਾਲ ਮੋੜਨੇ ਆ। ਆਹ ਚੌਂਕੇ ਤੇ ਰੱਖ ਕੇ ਉੱਪਰਲੇ ਪਾਸੇ ਸੈਟਿੰਗ ਵਟਿੰਗ ਕਰਕੇ ਤਾਂ ਲੈ ਜਾਂਦਾ ਜੁਗਾੜ ਸਾਰਾ ਓਕੇ ਰਿਪੋਰਟ ਦੇ ਵਿੱਚ। ਉੱਪਰਲੇ ਪਾਸੇ ਆ ਗਿਆ ਜੀ ਸਾਰਾ ਸੈਟਿੰਗ ਵੈਟਿੰਗ ਕਰਕੇ ਮਾਲ, ਇੱਥੋਂ ਮਾਲ ਤਾਂ ਚੜ੍ਹਨਾ। ਆਹ ਸੁੰਡ ਪਾਈਪ ਵੱਡੀ ਜਿਹੜੀ ਆਪਾਂ ਤੁਹਾਨੂੰ ਦੱਸੀ ਸੀ ਫਾਸਟ ਤੌਰ 'ਤੇ, ਇਹ ਜੋੜ ਲੈਣੀ ਅਗਲੇ ਪਾਸੇ ਇਹਨਾਂ ਨੇ ਤੇ ਕੈਮੀਕਲ ਵਗੈਰਾ ਮਾਰ ਮੂਰ ਕੇ ਵਧੀਆ ਇੰਦਰੀਤ ਨੇ ਕਰਤਾ ਓਕੇ। ਕੈਮਰਾਮੈਨ ਨੂੰ ਮੈਂ ਕਹਿੰਦਾ ਇੱਧਰ ਵੀ ਦਿਖਾ ਮਾੜੀ ਚੀਜ਼। ਸੈਟਿੰਗ ਵੈਟਿੰਗ ਹੋ ਗਈ ਸਾਰੀ। ਆਹ ਖੜੀ ਮਸ਼ੀਨ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਵਿਖਾਈ ਸੀਗੀ, ਇਹ ਬੂਮ ਆ ਜਿਹੜਾ ਕੋਟਕਪੂਰੇ ਤੋਂ ਮਾਲ ਬਣਿਆ ਬਣਾਇਆ ਆਊਗਾ ਤੇ ਉੱਪਰਲੇ ਪਾਸੇ ਪਊਗਾ ਇਹਦੇ। ਤੇ ਬਾਈਆਂ ਨੇ ਮਿੰਤੀ ਮੁੰਤੀ ਮਾਰ ਲਈ ਆ, ਇਹ ਕੰਪਨੀ ਦੇ ਨੁਮਾਇੰਦੇ ਆ ਜੋ ਸੈਟਿੰਗ ਵੈਟਿੰਗ ਕਰਕੇ ਤੇ ਮਾਲ ਪੈਣਾ ਹੋ ਗਿਆ ਸ਼ੁਰੂ। ਕਰੋ ਚੈੱਕ। ਹਾਂਜੀ, ਕਿਵੇਂ ਲੱਗਦਾ ਮਾਲ ਪੈਂਦਾ ਓਕੇ ਰਿਪੋਰਟ ਦੇ ਵਿੱਚ? ਆਹ ਰੱਸੇ ਆ, ਇਹਨਾਂ ਨੇ ਖਿੱਚ ਕੇ ਪਾਈਪ ਨੂੰ ਇੱਧਰ ਉੱਧਰ ਕਰ ਲਈਦਾ ਤੇ ਤਾਰਾਂ ਵੀ ਇਹ ਸੈਟਿੰਗ ਵੈਟਿੰਗ ਕਰਕੇ ਤੇ ਲੈਂਟਰ ਹੋ ਗਿਆ ਪੈਣਾ ਸ਼ੁਰੂ ਆਪਣਾ ਓਕੇ ਰਿਪੋਰਟ ਦੇ ਵਿੱਚ। ਵੇਖੋ ਸਫਾਈ ਕੰਕਰੀਟ।